ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਸਰਬ ਨੌਜਵਾਨ ਸਭਾ ਫਗਵਾੜਾ ਦੇ ਵਿਹੜੇ ਵਿੱਚ ਮਨਾਇਆ ਜਾ ਰਿਹਾ। ਸਮੂਹ ਦੇਸ਼ ਵਾਸੀਆਂ ਨੂੰ ਜੈ ਭੀਮ, ਜੈ ਭਾਰਤ। ਔਰ ਬਹੁਤ ਹੀ ਖੁਸ਼ੀ ਦਾ ਮਾਹੌਲ ਆ ਕਿ ਜਿਹੜੇ ਰਹਿਬਰ, ਜਿਹੜੇ ਕ੍ਰਾਂਤੀਕਾਰੀ ਯੋਧਾ ਦੁਨੀਆ ਦੇ ਲਈ ਕੁਝ ਕਰਕੇ ਜਾਂਦੇ ਆ, ਆਪਣਾ ਆਪ ਵਾਰ ਕੇ ਜਾਂਦੇ ਆ, ਉਹਨਾਂ ਦੇ ਜਨਮ ਦਿਹਾੜੇ ਮਨਾਏ ਜਾਂਦੇ ਆ। ਔਰ ਉਹਨਾਂ ਨੇ ਪੂਰੀ ਮਾਨਵਤਾ ਲਈ ਬਹੁਤ ਵੱਡਾ ਜਿਹੜਾ ਕੁਰਬਾਨੀ ਕੀਤੀ ਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਔਰ ਭਾਰਤ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਰਹੇ, 32 ਡਿਗਰੀਆਂ ਉਹਨਾਂ ਨੇ ਹਾਸਲ ਕੀਤੀਆਂ ਔਰ ਚਾਰ ਵਿਸ਼ਿਆਂ ਦੇ ਉੱਪਰ PhD ਜਿਹੜੀ ਪ੍ਰਾਪਤ ਕੀਤੀ ਔਰ ਪੂਰੀ ਦੁਨੀਆ ਦੇ ਅੰਦਰ ਅੱਜ ਉਹਨਾਂ ਦਾ ਨਾਮ ਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਬਹੁਤ ਹੀ ਮੁਸ਼ਕਲਾਂ ਦੇ ਵਿੱਚ ਪੜ੍ਹਦੇ ਹੋਏ ਅੱਗੇ ਵਧੇ, ਸੰਘਰਸ਼ ਕੀਤਾ, ਸੰਘਰਸ਼ ਕਰਨ ਤੋਂ ਬਾਅਦ ਇਸ ਮੁਕਾਮ ਤੇ ਪਹੁੰਚੇ ਕਿ ਇਸ ਭਾਰਤ ਦੇਸ਼ ਦਾ ਸੰਵਿਧਾਨ ਲਿਖਿਆ। ਔਰ ਅੱਜ ਜਿਹੜਾ ਸਾਡੇ ਦੇਸ਼ ਦੇ ਅੰਦਰ ਜਿੰਨੀ ਵੀ ਕਾਨੂੰਨ ਵਿਵਸਥਾ ਹੈਗੀ ਆ, ਜੋ ਵੀ ਸਾਨੂੰ ਅਧਿਕਾਰ ਮਿਲੇ ਆ, ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਦੇਣ ਆ। ਔਰ ਖਾਸ ਕਰਕੇ ਸਾਡੀ ਨਾਰੀ ਜਾਤੀ ਨੂੰ ਬਹੁਤ ਵੱਡਾ ਅਧਿਕਾਰ ਦਿੱਤਾ, ਜਿਨ੍ਹਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ ਨਹੀਂ ਸੀ, ਜਿਨ੍ਹਾਂ ਨੂੰ ਇਲੈਕਸ਼ਨ ਲੜਨ ਦਾ ਕੋਈ ਅਧਿਕਾਰ ਨਹੀਂ ਸੀ ਔਰ ਨੌਕਰੀਆਂ ਪ੍ਰਾਪਤ ਕਰਨ ਦਾ ਕੋਈ ਅਧਿਕਾਰ ਨਹੀਂ ਸੀ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੂੰ ਜਿੰਨਾ ਵੀ ਅਸੀਂ ਨਤਮਸਤਕ ਹੋ ਲਈਏ, ਬਹੁਤ ਘੱਟ ਆ, ਕਿਉਂਕਿ ਉਹ ਅਜਿਹੇ ਰਹਿਬਰ ਹੋਏ ਆ ਜਿਨ੍ਹਾਂ ਨੇ ਆਪਣੇ ਬੈਂਕ ਬੈਲੈਂਸ ਨਹੀਂ ਭਰੇ, ਜਿਨ੍ਹਾਂ ਨੇ ਪ੍ਰਾਪਰਟੀਆਂ ਨਹੀਂ ਬਣਾਈਆਂ, ਜਿਨ੍ਹਾਂ ਨੇ ਆਪਣਾ ਆਪ, ਆਪਣੇ ਪਰਿਵਾਰ ਨੂੰ ਵਾਰ ਦਿੱਤਾ ਇਸ ਦੇਸ਼ ਦੀ ਖਾਤਰ ਔਰ ਦੱਬੇ ਕੁਚਲੇ ਲੋਕਾਂ ਨੂੰ ਉੱਪਰ ਚੁੱਕਣ ਦੇ ਲਈ ਔਰ ਪੂਰੀ ਮਾਨਵਤਾ ਲਈ ਆਪਣਾ ਆਪ ਵਾਰਿਆ ਔਰ ਖਾਸ ਕਰਕੇ ਦੇਸ਼ ਦੀ ਨਾਰੀ ਨੂੰ ਉਹ ਅਧਿਕਾਰ ਦੇ ਕੇ ਉਹਨਾਂ ਨੂੰ ਅੱਗੇ ਵਧਾਇਆ। ਔਰ ਅੱਜ ਸਾਡੇ ਦੇਸ਼ ਦੇ ਅੰਦਰ ਚਾਹੇ ਕੋਈ IPS ਔਰਤ ਬਣਦੀ ਆ, ਚਾਹੇ ਕੋਈ IAS ਬਣਦੀ ਆ, ਚਾਹੇ ਕੋਈ ਵੱਡੇ ਅਹੁਦੇ ਤੇ ਬਿਰਾਜਮਾਨ ਆ, ਕੋਈ ਮੰਤਰੀ ਬਣਦੀ ਆ, ਮੁੱਖ ਮੰਤਰੀ ਬਣਦੀ ਆ, ਤਾਂ ਉਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਦੇਣ ਆ। ਔਰ ਸਰਬ ਨੌਜਵਾਨ ਸਭਾ ਦੇ ਇਸ ਉਪਰਾਲੇ ਦੀ ਜਿੰਨੀ ਸ਼ਲਾਘਾ ਕਰ ਲਈਏ, ਬਹੁਤ ਘੱਟ ਆ, ਕਿਉਂਕਿ ਸਮੇਂ-ਸਮੇਂ ਅਨੁਸਾਰ ਜਿੰਨੇ ਵੀ ਸਾਡੇ ਆਜ਼ਾਦੀ ਘੁਲਾਟੀਏ ਆ, ਜਿੰਨੇ ਵੀ ਸਾਡੇ ਚੰਗੇ ਲੇਖਕ ਆ, ਚੰਗੇ ਵਿਚਾਰਕ ਆ, ਉਹਨਾਂ ਦੀ ਵਿਚਾਰਧਾਰਾ ਸਮਾਜ ਨੂੰ ਵੰਡਦੇ ਆ। ਔਰ ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਵਾਂ ਕਿ ਅਜਿਹੇ ਇਨਕਲਾਬੀ ਲੋਕ, ਇਨਕਲਾਬੀ ਸੰਸਥਾ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਮਨਾ ਰਹੀ ਆ, ਉਹਨਾਂ ਦੀ ਵਿਚਾਰ ਪੂਰੇ ਦੇਸ਼ ਦੇ ਅੰਦਰ, ਪੂਰੇ ਸਮਾਜ ਦੇ ਅੰਦਰ ਵੰਡ ਰਹੀ ਹੈ। ਜਿੰਨਾ ਵੀ ਇਹਨਾਂ ਦਾ ਧੰਨਵਾਦ ਕਰ ਲਈਏ, ਬਹੁਤ ਘੱਟ ਆ। ਬਹੁਤ ਬਹੁਤ ਸ਼ੁਕਰੀਆ। ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਪਹਿਲਾਂ ਤਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਉੱਥੇ ਹੀ ਸਰਬ ਨੌਜਵਾਨ ਸਭਾ ਦਾ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਉਪਰਾਲਾ ਕੀਤਾ ਤੇ ਸਾਰਿਆਂ ਨੂੰ ਸੱਦਾ ਪੱਤਰ ਦਿੱਤਾ। ਸਰਬ ਨੌਜਵਾਨ ਸਭਾ ਇਹ ਸਭਾ ਹੈ ਜਿਹੜੀ ਆਏ ਦਿਨ ਨਿੱਤ ਨਵੇਂ ਜਿੱਥੇ ਆਯੋਜਨ ਕਰਦੀ ਰਹਿੰਦੀ ਪ੍ਰੋਗਰਾਮ, ਕਿਸੇ ਵੀ ਤਿਉਹਾਰ, ਕਿਸੇ ਵੀ ਤਰ੍ਹਾਂ ਦਾ ਇਵੈਂਟ ਹੋਵੇ, ਉਹਨੂੰ ਸ਼ਰਧਾ ਨਾਲ ਮਨਾਉਂਦੀ ਹੈ। ਉੱਥੇ ਹੀ ਅੱਜ ਸਰਬ ਨੌਜਵਾਨ ਸਭਾ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ ਗਿਆ। ਸਾਡੇ ਨਾਲ ਹੋਰ ਵੀ ਸ਼ਹਿਰ ਦੀਆਂ ਮੁੱਖ ਸ਼ਖਸੀਅਤਾਂ ਨੇ, ਸ਼ਾਮਲ ਹੋ ਕੇ ਇਸ ਵਿੱਚ ਹਾਜ਼ਰੀ ਲਗਾਈ। ਅਸੀਂ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਜਿੱਥੇ ਲੱਖ ਲੱਖ ਵਧਾਈ ਦਿੰਦੇ ਹਾਂ, ਉੱਥੇ ਸਰਬ ਨੌਜਵਾਨ ਸਭਾ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਇਹੋ ਜਿਹੇ ਉਪਰਾਲੇ ਉਲੀਕਦੀ ਰਹਿੰਦੀ ਆ। ਧੰਨਵਾਦ ਜੀ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਫਗਵਾੜਾ ਵਿਖੇ ਫਗਵਾੜਾ ਸਰਬ ਨੌਜਵਾਨ ਸਭਾ ਵੱਲੋਂ ਸੁਖਵਿੰਦਰ ਸਿੰਘ ਜੋ ਪ੍ਰਧਾਨ ਹੈਗੇ ਆ ਤੇ ਬਾਕੀ ਟੀਮ ਹੈਗੇ ਆ, ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਮਨਾਇਆ ਹੈਗਾ ਆ। ਜਿਸ ਦੇ ਸੰਬੰਧ ਵਿੱਚ ਸ਼ਹਿਰ ਦੇ ਅਲੱਗ-ਅਲੱਗ ਪਤਵੰਤੇ ਸੱਜਣ ਹਾਜ਼ਰ ਹੋਏ ਆ ਔਰ ਜਿੰਨੇ ਵੀ ਇੱਥੇ ਸਟੂਡੈਂਟਸ ਹੈਗੇ ਆ, ਸਾਰੇ ਹਾਜ਼ਰ ਹੋਏ ਆ। ਬੜੇ ਧੂਮਧਾਮ ਨਾਲ ਮਨਾਇਆ ਗਿਆ ਹੈਗਾ। ਅਸੀਂ ਅਪੀਲ ਕਰਦੇ ਹਾਂ ਸਾਰੇ ਸਮਾਜ ਨੂੰ, ਸਾਰੇ ਲੋਕਾਂ ਨੂੰ ਕਿ ਡਾਕਟਰ ਭੀਮ ਰਾਓ ਅੰਬੇਦਕਰ ਦੇ ਜੋ ਸੋਚ ਹੈਗੀ ਆ, ਜੋ ਸਿੱਖਿਆਵਾਂ ਹੈਗੀਆਂ, ਉਹਨਾਂ ਤੇ ਪਹਿਰਾ ਦਈਏ। ਸਮਾਜ ਵਿੱਚ ਊਚ ਨੀਚ ਦਾ ਜਿਹੜਾ ਭੇਦਭਾਵ ਹੈਗਾ ਆ, ਉਹ ਦੂਰ ਕੀਤਾ ਜਾਵੇ। ਸੋ ਮੈਂ ਇੱਕ ਵਾਰ ਫੇਰ ਸਰਬ ਨੌਜਵਾਨ ਸਭਾ ਨੂੰ ਬਹੁਤ ਵਧਾਈ ਦਿੰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ। ਬਹੁਤ ਬਹੁਤ ਮਿਹਰਬਾਨੀ।
ਜੈ ਭਾਰਤ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਤੇ ਸਰਬ ਨੌਜਵਾਨ ਸਭਾ ਵਾਲਿਆਂ ਨੇ ਆਪਣੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ। ਜਨਮ ਦਿਨ ਤਾਂ ਇਹ ਆਪਣੇ ਬੜਾ ਉਪਰਾਲਾ ਕਰਦੇ ਆ, ਲੜਕੀਆਂ ਦੇ ਵਿਆਹ ਕਰਦੇ ਆ, ਹਾਂਜੀ, ਹੋਰ ਛੋਟੇ ਮੋਟੇ ਜਿੰਨੇ ਵੀ ਸਾਰੇ ਪ੍ਰੋਗਰਾਮ ਕਰਦੇ ਆ। ਮੈਂ ਸਰਬ ਨੌਜਵਾਨ ਸਭਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹੜਾ ਕਿ ਅੱਜ ਇਹਨੇ ਆਪਣੇ ਵਿਹੜੇ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ ਮਨਾਇਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਸਰਬ ਨੌਜਵਾਨ ਸਭਾ ਵੱਲੋਂ ਜੋ ਅੱਜ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ, ਮੈਂ ਆਪਣੀ ਵੱਲੋਂ ਤੇ ਆਪਣੀ ਆਰਗੇਨਾਈਜੇਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਨੌਜਵਾਨ ਸਭਾ ਹਰ ਇੱਕ ਕੋਈ ਵੀ ਪ੍ਰੋਗਰਾਮ ਹੋਵੇ, ਇਹ ਯਾਨੀ ਕਿ ਕਰਦੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਅਸੀਂ ਇਹਨਾਂ ਦੀ ਸਪੋਰਟ ਵੀ ਕਰਦੇ ਹਾਂ ਔਰ ਅਗਾਂਹ ਵੀ ਅਸੀਂ ਇਹ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਕੰਮ ਕਰਦੇ ਰਹਿਣ, ਕਿਉਂਕਿ ਇਹ ਬਹੁਤ ਅੱਛੀ ਸਭਾ ਹੈਗੀ ਆ। ਸਭਾ ਤਾਂ ਬਥੇਰੀਆਂ ਇੱਥੇ ਹੈਗੀਆਂ, ਪਰ ਉਹ ਆਪਣੇ ਮਤਲਬ ਪ੍ਰਸਤ ਲਈ ਆ। ਇੱਕ ਇਹ ਸਰਬ ਨੌਜਵਾਨ ਸਭਾ ਬਹੁਤ ਅੱਛਾ ਕੰਮ ਕਰਦੀ ਆ, ਵਿਆਹਾਂ ਦਾ, ਹੋਰ ਪ੍ਰੋਗਰਾਮ ਜਾਂ ਹੋਰ ਕੋਈ ਸਭ, ਯਾਨੀ ਕਿ ਬਹੁਤ ਅੱਛਾ ਇਹ ਆਪਣਾ ਫਰਜ਼ ਨਿਭਾਉਂਦੀ ਆ। ਮੈਂ ਆਪਣੀ ਵੱਲੋਂ ਤੇ ਆਪਣੀ ਆਰਗੇਨਾਈਜੇਸ਼ਨ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।